ਇੱਕ ਸਿੱਖ ਸੀ, ਗੁਰੂ ਮਹਾਰਾਜ ਜੀ ਦਾ ਕੋਈ ਹੁਕਮ ਨਹੀਂ ਸੀ ਟਾਲਦਾ। ਮਹਾਰਾਜ ਨੇ ਹੁਕਮ ਕਰਨਾ, ਇਹ ਉਹਨੇ ਹੁਕਮ ਸੁਣਨ ਦੀ ਦੇਰ ਸੀ ਵੀ ਕਈ ਵਾਰੀ ਤੇ ਪੂਰਾ ਹੁਕਮ ਸੁਣਦਾ ਵੀ ਨਹੀਂ ਸੀ, ਉਹਦੇ ਅੰਦਰ ਚਾਅ ਬੜਾ ਸੀ ਹੁਕਮ ਮੰਨਣ ਦਾ। ਮਹਾਰਾਜ ਨੇ ਕਹਿਣਾ ਜਲ ਲਿਆ ਦਿਓ, ਉਹਨੇ ਲਿਆ ਦਿਓ ਨਹੀਂ ਸੁਣਨਾ, ਜਲ ਮਹਾਰਾਜ ਦੇ ਮੂੰਹ ਨਿਕਲਣਾ, ਉਹਨੇ ਜਾ ਕੇ ਭੱਜ ਕੇ ਗਲਾਸ ਲੈ ਆਉਣਾ ਭਰ ਕੇ ਮਹਾਰਾਜ ਵਾਸਤੇ ਜਲ ਦੀ ਸੇਵਾ। ਮਹਾਰਾਜ ਨੇ ਹੁਕਮ ਕਰਨਾ, ਉਹਨੇ ਤੁਰੰਤ ਸਿੱਖਾਂ ਨੇ ਬੜਾ ਕਿ ਤੂੰ ਬੜਾ ਤੇ ਦੀ ਛੇਤੀ ਛੇਤੀ ਕਰਨਾ ਵੀ ਅਸੀਂ ਤਾਂ ਸਾਰੇ ਅਸੀਂ ਵੀ ਮਹਾਰਾਜ ਦੇ ਹੁਕਮ ਮੰਨਦੇ ਹਾਂ, ਮਹਾਰਾਜ ਮਹਾਰਾਜ ਸੇਵਾ ਸਾਨੂੰ ਕਹਿੰਦੇ ਸੀ ਕਰਨਾ, ਉਹਨੂੰ ਮਹਾਰਾਜ ਨੇ ਕੋਈ ਸੇਵਾ ਕਹਿਣਾ ਵੀ ਆਹ ਸੇਵਾ ਕਰਦੇ, ਸਫਾਈ ਦੀ, ਝਾੜੂ ਲਾਣਾ ਫਲਾਣੀ ਜਗ੍ਹਾ, ਉਹਨੇ ਫਟਾਫਟ ਕੰਮ ਵੀ ਵਧੀਆ ਕਰਨਾ, ਇਹ ਨਹੀਂ ਫਾਵੜਨਾ, ਸੇਵਾ ਵੀ ਵਧੀਆ ਕਰਨੀ, ਪਰ ਬਿਨਾਂ ਥੱਕੇ ਤੇਜ਼ੀ ਦੇ ਨਾਲ ਫਟਾਫਟ ਬਿਨਾਂ ਆਲਸ ਤੋਂ ਉਹਨੇ ਉਹ ਸੇਵਾ ਨਿਬੇੜ ਦੇਣੀ, ਸੇਵਾ ਖਤਮ। ਆਲਸ ਹੈ ਨਹੀਂ ਸੀ ਜ਼ਿੰਦਗੀ 'ਚ, ਆਲਸ ਹੈ ਨਹੀਂ ਸੀ ਜੀਵਨ ਦੇ ਵਿੱਚ। ਇੱਕ ਆਲਸ ਸਾਡੀ ਜ਼ਿੰਦਗੀ ਦਾ ਬੜਾ ਵੱਡਾ ਦੁਸ਼ਮਣ ਹੈ ਸਾਧ ਸੰਗਤ ਜੀ, ਬਹੁਤ ਵੱਡਾ ਦੁਸ਼ਮਣ। ਚੰਗੇ ਭਲੇ ਜੀਵਨ ਨੂੰ ਸਾਡੇ ਖਰਾਬ ਕਰ ਦੇਗਾ। ਅਸੀਂ ਕਹਿੰਦੇ ਸਾਡੇ ਆ ਘਰ ਦੇ ਵਿੱਚ ਸੁੱਖ ਨਹੀਂ, ਸਮਰਿੱਧੀ ਨਹੀਂ, ਚੜ੍ਹਦੀ ਕਲਾ ਨਹੀਂ, ਕਾਰੋਬਾਰ ਨਹੀਂ। ਇੱਕ ਇੱਕ ਬੰਦਾ ਸੀ ਸਾਧ ਸੰਗਤ ਜੀ ਇਸੇ ਤਰ੍ਹਾਂ ਆਲਸੀ, ਉਹ ਸਦਾ ਆਲਸ ਕਰਦਾ ਰਹਿੰਦਾ ਸੀ ਤੇ ਉਹਦੇ ਭਾਗ ਜਾ ਕੇ ਉਹਦੇ ਕਿਸੇ ਚੰਗੇ ਕਰਮ ਸਨ ਤੇ ਉਹਦੇ ਘਰ ਕੋਈ ਸਾਧੂ ਚਲਾ ਗਿਆ। ਕਈ ਵਾਰੀ ਕੋਈ ਚੰਗਾ ਬੰਦਾ ਮਿਲ ਜਾਂਦਾ ਜਿਹੜਾ ਕੋਈ ਚੰਗੀ ਸਿੱਖਿਆ ਦੇ ਜਾਂਦਾ। ਉਹ ਚਲਾ ਗਿਆ ਉਹਦੇ ਘਰ, ਜਦੋਂ ਦੇਖਿਆ ਬੰਦਾ ਆਲਸੀ ਪਿਆ ਮੰਜੇ ਤੇ ਲੰਮੇ, ਉਹਨੇ ਆਵਾਜ਼ ਮਾਰੀ ਵੀ ਭਾਈ ਦਿਓ ਕੁਝ, ਜੇ ਤੁਹਾਡੇ ਘਰ ਆਇਆ ਕੋਈ ਦਾਣਾ ਪੱਕਾ। ਉਹਨੇ ਆਪਣੇ ਕੋਲ ਬੁਲਾ ਲਿਆ, ਬੈਠੇ ਮੰਜੇ ਤੇ ਆਵਾਜ਼ ਮਾਰ ਲਈ। ਆਲਸੀ ਬੰਦਾ ਉੱਠਣ ਤੋਂ ਹੀ ਆਲਸ ਕਰ ਜਾਂਦਾ ਮੰਜੇ ਤੇ। ਸਾਧੂ ਜੀ ਆ ਜਾਓ, ਇੱਥੇ ਕੋਲ ਹੀ ਬਹਿ ਜਾਓ, ਮੇਰੇ ਗੱਲਾਂ ਕਰਨੇ ਆ, ਕੁਛ ਹੈ ਤਾਂ ਹੈ ਨਹੀਂ ਸਾਡੇ ਕੋਲ, ਆ ਜਾਓ। ਬੁਲਾ ਲਿਆ। ਸਾਧੂ ਗਿਆ, ਦੇਖਿਆ ਉਹ ਦੁਬਲਾ ਪਤਲਾ ਜਿਹਾ ਬੈਠਾ, ਮੁਰਝਾਇਆ ਜਿਹਾ ਉਹਦਾ ਚਿਹਰਾ, ਚਿਹਰੇ ਦਾ ਨੂਰ ਕੋਈ ਨਹੀਂ। ਉੱਠ ਕੇ ਬਹਿ ਗਿਆ ਮੰਜੇ ਤੇ, ਵਿਚਾਰਾਂ ਕਰਨ ਲੱਗ ਗਏ। ਕਹਿੰਦੇ ਜੀ ਮੇਰੇ ਘਰ ਦੇ ਵਿੱਚ ਤੇ ਸਾਧੂ ਜੀ ਕੁਝ ਹੈ ਨਹੀਂ, ਬੜੇ ਦੁਖੀ ਬੈਠੇ ਹਾਂ ਅਸੀਂ, ਤੁਸੀਂ ਮੇਰੇ ਵੱਲ ਦੇਖੋ ਕਿਵੇਂ ਮੇਰਾ ਜੀਵਨ ਹੈ, ਖਾਧਾ ਪੀਤਾ ਲੱਗਦਾ ਨਹੀਂ, ਮੈਂ ਤਾਂ ਬਿਮਾਰ ਜਿਹਾ ਰਹਿਣਾ, ਢਿੱਲਾ ਮੱਠਾ ਰਹਿਣਾ। ਸਾਧੂ ਗੋ ਦੇਖ ਕੇ ਬੜਾ ਹੈਰਾਨ ਹੋਇਆ। ਕਹਿੰਦੇ ਜੀ ਆਹ ਦੇਖ ਲਓ ਮੇਰੀਆਂ ਮੱਝਾਂ ਬੱਝੀਆਂ, ਡੰਗਰ ਬੱਝੇ, ਇਹ ਵੀ ਸਾਰੇ ਲਿੱਸੇ। ਸਾਧੂ ਦੇਖ ਕੇ ਹੋਰ ਹੈਰਾਨ ਹੋਇਆ ਵੀ ਵਾਕਈ ਬੰਦਾ ਤੇ ਚਲੋ ਢਿੱਲਾ ਮੱਠਾ ਹੈ ਹੀ ਹੈ, ਇਹਨੇ ਜਿਹੜੇ ਪਸ਼ੂ ਡੰਗਰ ਬੰਨਣ ਉਹਨਾਂ ਦੇ ਵੀ ਸਭ ਦੇ ਹੱਡ ਨਿਕਲੇ ਹੋਏ। ਉਹ ਪਸ਼ੂ ਡੰਗਰ ਵੀ ਸਾਰੇ ਹੀ ਕਮਜ਼ੋਰ, ਸਾਰੇ ਲਿੱਸੇ, ਕੋਈ ਕਿਸ ਤਰ੍ਹਾਂ, ਕੋਈ ਟੇਢਾ ਮੇਢਾ, ਕੋਈ ਵਿਚਾਰੀ ਬੈਠੀ, ਕੋਈ ਡਿੱਗੀ, ਕੋਈ ਖਲੋਤੀ, ਇਸ ਤਰ੍ਹਾਂ ਦੇ ਪਸ਼ੂ ਡੰਗਰ ਬੱਝੇ ਹੋਏ। ਸਾਧੂ ਗਿਆਨਵਾਨ ਸੀ, ਸਮਝਦਾਰ ਸੀ, ਉਹ ਸਮਝ ਗਿਆ ਵੀ ਮੈਂ ਕਿੰਨੇ ਚਿਰ ਦਾ ਆਇਆ ਬੈਠਾ, ਮੰਨਿਆ ਇਹਦੇ ਘਰ ਦੇ ਵਿੱਚ ਰੋਟੀ ਦਾਣੀ ਅੰਨਦਾਣੀ ਦਾਣਾ ਪਾਣੀ ਅਨਾਜ ਨਹੀਂ ਹੋ ਸਕਦਾ, ਪਰ ਘੱਟੋ ਘੱਟ ਪਾਣੀ ਤੇ ਸਾਰੇ ਘਰਾਂ ਦੇ ਵਿੱਚ ਹੁੰਦਾ, ਜਲ ਵੀ ਨਹੀਂ ਇਹਨੇ ਛਕਾਇਆ। ਇਹ ਬੰਦਾ ਆਲਸੀ ਹੈ, ਆਲਸ ਕਰਦਾ ਹੈ।
ਤੇ ਉਹਨੇ ਕਿਹਾ ਸਾਧੂ ਨੂੰ, ਕਹਿੰਦਾ ਵੀ ਤੁਸੀਂ ਦੱਸੋ ਕੋਈ ਮੇਰੇ ਜੇ ਮਦਦ ਕਰ ਸਕਦੇ, ਉਪਾਅ ਕਰ ਸਕਦਾ। ਸਾਧੂ ਨੇ ਇੱਕ ਬੜੇ ਉੱਥੇ ਉਹ ਜੁਵਤੀ ਦੇ ਨਾਲ ਉਸ ਨੂੰ ਸਮਝਾਇਆ। ਸਾਧੂ ਕਹਿਣ ਲੱਗਾ ਵੀ ਮੈਂ ਜੋਤਸ਼ੀ ਤੇਰਾ ਬਣ ਕੇ ਹੱਥ ਦੇਖ ਸਕਦਾ, ਤੈਨੂੰ ਦੱਸ ਦੇਣਾ। ਕਈ ਵਾਰੀ ਚੰਗੇ ਬੰਦੇ ਨਾ ਕਿਸੇ ਨਾ ਕਿਸੇ ਬਹਾਨੇ ਨਾਲ ਜੋੜ ਦਿੰਦੇ ਹੁੰਦੇ ਨੇ। ਵੈਸੇ ਹੱਥ ਹੁੱਥ ਦਿਖਾਣੇ ਨਹੀਂ ਚਾਹੀਦੇ, ਮਾੜੀਆਂ ਚੀਜ਼ਾਂ ਇਹਨਾਂ ਦੇ ਵਿੱਚ ਕੁਛ ਨਹੀਂ ਨਿਕਲਦਾ। ਪਰ ਕਈ ਵਾਰੀ ਕੋਈ ਐਸੀ ਬਚਨ ਮੋਹ ਕਿਸੇ ਪੂਰੇ ਦੇ ਨਿਕਲ ਜਾਂਦਾ, ਪਰ ਪੂਰੇ ਅੱਜ ਕੱਲ੍ਹ ਕਿੱਥੋਂ ਮਿਲਣਗੇ? ਇਸ ਕਰਕੇ ਪੂਰਾ ਸਾਡਾ ਗੁਰੂ ਮਹਾਰਾਜ ਆ, ਗੁਰੂ ਨੂੰ ਛੱਡ ਕੇ ਨਹੀਂ ਕਿਧਰੇ ਜਾਣਾ। ਉਹਨੇ ਬਹਾਨਾ ਜਿਹਾ ਬਣਾ ਕੇ ਹੱਥ ਦੇਖਿਆ, ਹੱਥ 'ਚ ਦੇਖਣਾ ਤੇ ਕੀ ਸੀ, ਇੱਕ ਦੋ ਵਾਰੀ ਦੇਖ ਦੋ ਕਿ ਉਹ ਕਹਿੰਦਾ ਭਾਈ ਤੇਰੇ ਨਾਲ ਨਾ ਸੂਰਜ ਦੇਵ ਦਾ ਨਾਰਾਜ਼ ਹੈ, ਸੂਰਜ ਦੀ ਕਰੋਪੀ ਹੈ ਤੇਰੇ ਤੇ, ਤਾਂ ਕਰਕੇ ਤੂੰ ਵੀ ਐਵੇਂ ਦਾ, ਤੇਰੇ ਡੰਗਰ ਵੀ ਐਵੇਂ ਦੇ, ਤੇਰਾ ਘਰ ਪਰਿਵਾਰ ਵੀ ਐਵੇਂ ਦਾ, ਸਾਰਾ ਕੁਝ ਇੱਥੇ ਹੀ ਢਿੱਲਾ ਮੱਠਾ ਹੋਇਆ ਪਿਆ। ਤੇ ਉਹਨੇ ਹੱਥ ਜੋੜ ਲਏ ਸਾਧੂ ਅੱਗੇ ਵੀ ਸੂਰਜ ਦੀ ਕਰੋਪੀ, ਮੈਂ ਤੇ ਕਦੇ ਸੂਰਜ ਨੂੰ ਮਾੜਾ ਨਹੀਂ ਕਿਹਾ, ਮੈਂ ਤੇ ਕਦੇ ਕੁਛ ਨਹੀਂ ਇੱਦਾਂ ਦਾ ਕੀਤਾ, ਫਿਰ ਦੱਸੋ ਕੀ ਉਪਾਅ ਕਰੀਏ ਜੋ ਸੂਰਜ ਦੇਵਤਾ ਪ੍ਰਸੰਨ ਹੋਣ ਤੇ ਸੂਰਜ ਦੀ ਕਿਰਪਾ ਮੇਰੇ ਤੇ ਹੋ ਰਿਹਾ। ਕਹਿੰਦੇ ਹੋ ਜਾਏਗੀ, ਤੂੰ ਇੱਕ ਕੰਮ ਕਰਨਾ ਜੀਵਨ 'ਚ ਸ਼ੁਰੂ ਕਰਨਾ, ਸੂਰਜ ਨਿਕਲਣ ਤੋਂ ਪਹਿਲਾਂ ਉੱਠਣਾ। ਜੇ ਸੂਰਜ ਨੇ ਤੈਨੂੰ ਸੁੱਤੇ ਨੂੰ ਦੇਖ ਲਿਆ ਨਾ ਤੇ ਉਹਦੀ ਕਰੋਪੀ ਬੜੀ ਵੱਧ ਜਾਣੀ ਆ ਤੇਰੇ ਤੇ। ਸੂਰਜ ਨਿਕਲਣ ਤੋਂ ਪਹਿਲਾਂ ਉੱਠਣਾ ਹੈ ਤੇ ਜਦੋਂ ਸੂਰਜ ਛਿਪੇ ਉਦੋਂ ਬਾਅਦ ਸੌਣਾ। ਇਹ ਨੇਮ ਬਣਾ ਲੈ ਜ਼ਿੰਦਗੀ ਦਾ। ਤੇ ਸੂਰਜ ਦਾ ਕਹਿਣਾ ਹੈ, ਮੈਨੂੰ ਤੇ ਮੇਰੇ ਕੰਨਾਂ 'ਚ ਉਹਨੇ ਬਚਨ ਕੀਤਾ ਹੈ ਕਿ ਤੂੰ ਉੱਠਦਿਆਂ ਸਾਰ ਜਿਹੜਾ ਵੀ ਕੰਮ ਤੇਰੇ ਮੱਥੇ ਲੱਗਾ ਉਹਨੂੰ ਕਰ ਦੇਣਾ ਫਟਾਫਟ, ਜੋ ਵੀ ਕੰਮ ਹੋਏ ਉਹ ਕਰ ਦੇਣਾ, ਤੁਰੰਤ ਕਰ ਦੇਣਾ, ਉਡੀਕ ਨਹੀਂ ਕਰਨੀ, ਦੇਰ ਨਹੀਂ ਕਰਨੀ। ਕਹਿਣ ਲੱਗਾ ਠੀਕ ਹੈ। ਸਾਧੂ ਚਲਿਆ ਗਿਆ, ਉਹਨੇ ਬਚਨ ਕਮਾ ਲਿਆ। ਉਹਦੇ ਮਨ 'ਚ ਗੱਲ ਬਹਿ ਗਈ ਵੀ ਮੇਰੇ ਤੇ ਤੇ ਸੂਰਜ ਦੀ ਕਰੋਪੀ ਹੈ, ਸੂਰਜ ਤੋਂ ਪਹਿਲਾਂ ਉੱਠ ਗਿਆ, ਸੂਰਜ ਨਿਕਲਣ ਤੋਂ ਪਹਿਲਾਂ, ਯਾਨੀ ਕਿ ਅੰਮ੍ਰਿਤ ਵੇਲਾ। ਸਾਧ ਸੰਗਤ ਜੀ ਅੰਮ੍ਰਿਤ ਵੇਲਾ ਸੰਭਾਲ ਲਿਆ, ਅੰਮ੍ਰਿਤ ਵੇਲੇ ਉੱਠ ਗਿਆ। ਉੱਠ ਕੇ ਦੇਖਿਆ, ਉਹਨੇ ਬਚਨ ਕੀਤਾ ਜਿਹੜਾ ਕੰਮ ਤੇਰੇ ਮੱਥੇ ਲੱਗਾ ਉਹ ਕਰ ਦੇਣਾ। ਦੇਖਿਆ ਸਾਰਾ ਘਰ ਖਿਲਰਿਆ ਪਿਆ, ਘਰ ਸਵਾਰਨ ਲੱਗ ਗਿਆ, ਗੰਦ ਪਿਆ, ਕੂੜਾ ਕਚਰਾ ਪਿਆ, ਉਹ ਸਵਾਰ ਦਿੱਤਾ। ਬਾਹਰ ਗਿਆ, ਮੱਝਾਂ ਦਿਖੀਆਂ, ਉਹਨਾਂ ਨੂੰ ਵੇਲੇ ਨਾਲ ਪੱਠੇ ਵੱਢ ਕੇ ਪਾ ਤੇ ਪਾਣੀ ਪੂਣੀ ਪਿਆ ਤਾ। ਸਾਰਾ ਦਿਨ ਜਿਹੜਾ ਕੰਮ ਮੱਥੇ ਲੱਗੇ ਉਹ ਕਰੀ ਜਾਏ। ਸੌਣ ਲੱਗੇ ਤੇ ਦੇਖੇ ਸੂਰਜ ਨਿਕਲਿਆ, ਸੌਣਾ ਨਹੀਂ, ਉੱਠ ਕੇ ਫਿਰ ਕੰਮ ਲੱਗ ਜੇ। ਸਾਰਾ ਦਿਨ ਕੰਮ ਕਰਦਾ ਰਿਹਾ ਤੇ ਸੰਧਿਆ ਵੇਲਾ ਹੋਇਆ, ਸੂਰਜ ਛਿਪ ਗਿਆ, ਥੱਕਿਆ ਸੀ, ਨੀਂਦ ਆ ਗਈ, ਸੌਂ ਗਿਆ। ਇਹ ਰੂਟੀਨ ਬਣ ਗਿਆ। ਇੱਕ ਮਹੀਨਾ ਸਾਧ ਸੰਗਤ ਜੀ ਬਤੀਤ ਹੋਇਆ, ਸਾਧੂ ਫਿਰ ਘਰ ਆਇਆ, ਦੇਖਿਆ ਉਸੇ ਬੰਦੇ ਨੂੰ। ਸਾਧੂ ਪੁੱਛਦਾ, ਕਹਿੰਦੇ ਜੀ ਇੱਥੇ ਇੱਕ ਮਰੀਅਲ ਜਿਹਾ ਬੰਦਾ ਰਹਿੰਦਾ ਹੁੰਦਾ ਸੀ, ਉਹ ਕਿੱਥੇ ਹੈ? ਸਾਧੂ ਦੇ ਅੱਗੇ ਹੱਥ ਜੋੜ ਕੇ ਕਹਿੰਦੇ, ਹੇ sant ਜੀ, ਮਹਾਤਮਾ ਜੀ, ਉਹ ਮਰੀਅਲ ਜਿਹਾ ਬੰਦਾ ਮੈਂ ਹੀ ਹਾਂ। ਕਮਾਲ ਹੈ, ਤੂੰ ਹੈ ਇੱਕ ਮਹੀਨੇ 'ਚ ਇੰਨਾ ਬਦਲ ਗਿਆ, ਤੇਰੇ ਤੇ ਚਿਹਰੇ ਦਾ ਨੂਰ ਹੀ ਬੜਾ, ਤੂੰ ਤੇ ਬੜਾ ਚੜ੍ਹਦੀ ਕਲਾ ਤੇ ਰੱਖਦੇ ਆ। ਉਹ ਤੇ ਬੰਦਾ ਮੰਜੀ ਤੇ ਪਿਆ ਸੀ ਜਿਵੇਂ ਮਰੀਜ਼ ਹੁੰਦਾ ਹੈ। ਕਹਿੰਦੇ ਜੀ ਉਹ ਮੈਂ ਹੀ ਸਾਂ, ਮੈਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਤੁਸੀਂ ਜਿਹੜੇ ਬਚਨ ਕੀਤੇ ਉਹ ਮੈਂ ਕਮਾਏ ਤੇ ਮੈਨੂੰ ਜ਼ਿੰਦਗੀ ਦਾ ਆਨੰਦ ਹੀ ਬੜਾ ਆ ਰਿਹਾ। ਮੈਂ ਤੇ ਐਵੇਂ ਜ਼ਿੰਦਗੀ ਖਵਾ ਖਰਾਬ ਕਰ ਰਿਹਾ ਸੀ, ਸੌਂ ਸੌ ਕੇ ਵਿਹਲਾ ਰਹਿ ਕੇ ਆਲਸੀ ਜੀਵਨ ਬਤੀਤ ਕਰਕੇ।
ਸੋ ਜਦੋਂ ਅਸੀਂ ਆਪਣੇ ਜੀਵਨ ਚੋਂ ਆਲਸ ਤਿਆਗਾਂਗੇ, ਆਪਣੇ ਜੀਵਨ ਦੇ ਵਿੱਚੋਂ ਇਹ ਆਲਸ ਪੁਣਾ ਤਿਆਗ ਕਰਕੇ ਕੋਈ ਨਾ ਕੋਈ ਕਿਰਤ ਵਰਤ ਕੰਮ ਕਾਰ ਤੇ ਲੱਗੇ ਰਵਾਂਗੇ, ਤੇ ਗੁਰੂ ਮਹਾਰਾਜ ਵੀ ਸਾਡੇ ਤੇ ਪ੍ਰਸੰਨ ਹੁੰਦੇ। ਤੇ ਮਹਾਰਾਜ ਜੀ ਦੇ ਜੋ ਹੁਕਮ ਹੁੰਦੇ ਨੇ ਉਹ ਮੰਨਣੇ ਤੇ ਸਾਡੇ ਲਈ ਬੜੇ ਜ਼ਰੂਰੀ ਨੇ। ਉਹ ਸਿੱਖ ਵੀ ਮਹਾਰਾਜ ਦੇ ਹੁਕਮ ਮੰਨਦਾ ਸੀ, ਸਾਰੇ ਹੁਕਮ ਮੰਨਦਾ ਸੀ। ਸਿੱਖਾਂ ਨੇ ਆ ਕਰਕੇ ਕਿਹਾ ਵੀ ਮਹਾਰਾਜ ਇਹ ਬੜੇ ਹੁਕਮ ਤੁਹਾਡੇ ਭੱਜ ਭੱਜ ਕੇ ਮੰਨਦਾ ਹੈ, ਕੋਈ ਵੀ ਹੁਕਮ ਮਹਾਰਾਜ ਜੀ ਤੁਹਾਡਾ ਟਾਲਦਾ ਨਹੀਂ, ਸਾਰੇ ਹੁਕਮ ਮੰਨਦਾ ਹੈ। ਕੋਈ ਇਹਨੂੰ ਹੋਰ ਵੀ ਹੁਕਮ ਕਰਕੇ ਦੇਖਿਆ ਕਦੇ ਵੀ ਇਹ ਕੋਈ ਤੁਹਾਡਾ ਹੁਕਮ ਮੰਨ, ਹਰ ਇੱਕ ਹੁਕਮ ਮੰਨਣ ਦੇ ਕਾਬਲ ਹੈ ਵੀ ਕਿ ਨਹੀਂ, ਸਮਰੱਥ ਹੈ ਵੀ ਕਿ ਨਹੀਂ? ਮਹਾਰਾਜ ਜੀ ਕਹਿੰਦੇ ਬਿਲਕੁਲ ਸਾਰੇ ਹੁਕਮ ਮੰਨਦਾ ਸਾਡੇ, ਸਾਨੂੰ ਭਰੋਸਾ ਹੈ, ਵਿਸ਼ਵਾਸ ਹੈ ਇਹਦੇ ਤੇ, ਸਾਡਾ ਕੋਈ ਹੁਕਮ ਨਹੀਂ ਟਾਲੇਗਾ। ਤੇ ਸਾਧ ਸੰਗਤ ਜੀ, ਉਹ ਸਿੱਖਾਂ ਨੇ ਕਿਹਾ ਵੀ ਮਹਾਰਾਜ ਸਾਨੂੰ ਨਹੀਂ ਲੱਗਦਾ। ਫਿਰ ਮਹਾਰਾਜ ਜੀ ਨੇ ਪ੍ਰਤੱਖ ਕਰਕੇ ਵਿਖਾਇਆ, ਅੱਗ ਬਾਲੀ, ਚਿਖਾ ਤਿਆਰ ਕੀਤੀ, ਚਿਖਾ ਤਿਆਰ ਕਰਕੇ ਅੱਗ ਬਾਲ ਦਿੱਤੀ ਗਈ। ਤੇ ਗੁਰੂ ਮਹਾਰਾਜ ਜੀ ਨੇ ਸਿੱਖ ਨੂੰ ਬੁਲਾਇਆ ਤੇ ਮਹਾਰਾਜ ਜੀ ਦੇ ਕੋਲ ਸਿੱਖ ਆਇਆ ਤੇ ਮਹਾਰਾਜ ਜੀ ਕਹਿੰਦੇ ਵੀ ਜਾ ਸਿੱਖਾ, ਉਹ ਬਲਦੀ ਚਿਖਾ ਦੇ ਉੱਪਰ ਲੇਟ ਜਾ। ਕਿੱਡਾ ਵੱਡਾ ਬਚਨ ਹੈ, ਕਿੱਡਾ ਵੱਡਾ ਉਪਦੇਸ਼ ਹੈ। ਸਤਿਗੁਰੂ ਮਹਾਰਾਜ ਜੀ ਦਾ ਹੁਕਮ ਸੁਣਦਿਆਂ ਸਾਰ ਉਸੇ ਵੇਲੇ ਜਿਵੇਂ ਉਹ ਦੌੜ ਕੇ ਜਾਂਦਾ ਸੀ ਨਾ ਹੋਰ ਸੇਵਾ ਵਿੱਚ, ਝਾੜੂ ਦੀ ਸੇਵਾ, ਬਰਤਨਾਂ ਦੀ ਸੇਵਾ, ਲੰਗਰ ਦੀ ਸੇਵਾ, ਕੋਈ ਹੋਰ ਚੀਜ਼ ਲਿਆਉਣ ਦੀ ਸੇਵਾ, ਦੌੜ ਕੇ ਜਾਂਦਾ ਸੀ, ਉਵੇਂ ਹੀ ਇਹ ਨਹੀਂ ਵੀ ਸੋਚਿਆ, ਇਹ ਨਹੀਂ ਵੀ ਹੌਲੀ ਗਿਆ, ਇਹ ਨਹੀਂ ਵੀ ਰੁਕਿਆ, ਉਸੇ ਵੇਲੇ ਮਹਾਰਾਜ ਦਾ ਹੁਕਮ ਜਦੋਂ ਹੋਇਆ, ਭੱਜ ਕੇ ਦੌੜ ਕੇ ਜਦੋਂ ਚਿਖਾ ਤੇ ਚੜ੍ਹਨ ਲੱਗਾ ਨਾ, ਤੇ ਅੱਗੇ ਸਿੱਖ ਖੜੇ ਸਨ ਜਿਨ੍ਹਾਂ ਨੇ ਕੀਤਾ ਸੀ, ਉਹਨਾਂ ਰੋਕ ਲਿਆ, ਫੜ ਲਿਆ। ਉਹ ਬੜਾ ਛੜਪੜਾਇਆ, ਬੜਾ ਤੜਪਿਆ ਵੀ ਨਹੀਂ, ਮੈਂ ਗੁਰੂ ਦਾ ਹੁਕਮ ਹੈ, ਮੈਨੂੰ ਛੱਡ ਦਿਓ, ਮੈਨੂੰ ਰੋਕੋ ਨਾ। ਮਹਾਰਾਜ ਨੇ ਆਪ ਆ ਕੇ ਗਲਵੱਕੜੀ 'ਚ ਲਿਆ, ਗੁਰੂ ਦੇ ਸਿੱਖਾ ਤੇਰੀ ਪ੍ਰੀਖਿਆ ਸੀ ਪੂਰਾ ਹੈ, ਸਾਨੂੰ ਤੇ ਪਤਾ ਸੀ, ਪਰ ਇਹ ਕੁਝ ਸ਼ੰਕਾ ਕਰਦੇ ਸਨ ਤੇਰੇ ਤੇ, ਇਸ ਕਰਕੇ ਇਹਨਾਂ ਨੂੰ ਦੱਸਣਾ ਸੀ ਕਿ ਸਾਡਾ ਸਿੱਖ ਕਿੱਦਾਂ ਪੂਰਾ, ਇੰਨਾ ਕਿਤੇ ਅਸੀਂ ਗੁਰੂ ਦੇ ਹੁਕਮ ਕਮਾਨ ਲੱਗ ਦਈਏ, ਇੰਨੀ ਸਾਡੇ ਅੰਦਰ ਕਿਤੇ ਦ੍ਰਿੜਤਾ ਆ ਜਾਏ। ਜੋ ਮਹਾਰਾਜ ਕਹਿੰਦੇ ਸਤਿਗੁਰ ਆਖੈ ਕਾਰ ਸੋ ਕਾਰ ਕਮਾਈਐ, ਜੋ ਸਤਿਗੁਰੂ ਜੀ ਕਾਰ ਕਮਾਉਣ ਨੂੰ ਸਾਨੂੰ ਕਹਿੰਦੇ ਨੇ ਉਹੀ ਕੰਮ ਕਰੋ, ਉਹੀ ਕਾਰ ਕਰੋ, ਕੋਈ ਹੋਰ ਨਾ ਕਰੋ। ਸਤਿਗੁਰੂ ਹੋਏ ਦਿਆਲ ਤਾਂ ਨਾਮ ਧਿਆਈਐ। ਇਹ ਜਦੋਂ ਦੋ ਤਿੰਨ ਨੁਕਤੇ ਜੋ